ਅ, ਚਾਵਲਾ ਜੀ, ਅ, ਪੰਚਾਇਤੀ ਜਿਹੜੀਆਂ ਚੋਣਾਂ ਹੈ, ਉਹ ਸ਼ੁਰੂ ਹੋ ਚੁੱਕੀਆਂ ਤੇ ਮਾਹੌਲ ਸਰਗ- ਸਰਗਰਮ ਹੋਇਆ ਹੋਇਆ। ਆਖਰ ਕੀ ਕਹਿਣਾ ਚਾਹੁੰਦੇ ਹੋ ਅ, ਪੰਚਾਇਤੀ ਚੋਣਾਂ ਨੂੰ ਲੈ ਕੇ?
ਦੇਖੋ, ਪੰਚਾਇਤੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਪੂਰੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਮੇਰਾ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਲੋਕਾਂ ਨਾਲ ਧੱਕਾ ਕਰ ਰਹੇ ਹੈ। ਕਈ ਲੋਕਾਂ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਰੱਦ ਕਰ ਦਿੱਤੀਆਂ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਵੋਟਾਂ ਪਾਈਆਂ, ਪਿਛਲੀ ਲਿਸਟਾਂ ਦੇ ਵਿੱਚ, ਪਿਛਲੀ ਚੋਣਾਂ ਦੇ ਵਿੱਚ ਸਰਪੰਚੀ 'ਚ ਜਿਨ੍ਹਾਂ ਨੇ ਵੋਟਾਂ ਪਾਈਆਂ, ਇਸ ਵਾਰ ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ। ਪਿੰਡਾਂ ਦੇ ਲੋਕ, ਪੰਚਾਇਤਾਂ ਆ ਕੇ ਸਾਨੂੰ ਦੱਸ ਰਹੀਆਂ ਕਿ ਇਸ ਤਰ੍ਹਾਂ ਦਾ ਮਾਹੌਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੁਣ ਤੱਕ ਨਹੀਂ ਅਸੀਂ ਦੇਖਿਆ ਕਿ ਇੰਨਾ ਧੱਕਾ, ਇੰਨੀ ਗੁੰਡਾਗਰਦੀ ਜਿਹੜੀ ਕੋਈ ਸਰਕਾਰ ਕਰ ਸਕਦੀ ਹੈ, ਜਿਹੜੀ ਆਮ ਲੋਕਾਂ ਦੀ ਸਰਕਾਰ ਬਣ ਕੇ ਆਈ ਸੀ, ਜਿਹਨੂੰ ਆਮ ਲੋਕਾਂ ਨੇ ਬਾਨਵੇਂ ਸੀਟਾਂ ਦਾ ਨਾਲ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਤੇ ਉਹਨਾਂ ਸਾਡੇ ਨਾਲ ਇੰਨਾ ਧੱਕਾ ਕਰ ਰਹੇ ਹੈ। ਆਹ ਹੁਣ ਪਿੰਡ ਗੋਚਰ ਦੇ ਅਠਤਾਲੀ ਦੇ ਕਰੀਬ ਜਿਹੜੀਆਂ ਵੋਟਾਂ ਕੱਟੀਆਂ, ਖਿਦਰਾਬਾਦ ਦੇ ਵਿੱਚ ਜਿਹੜੀ ਲਾਸਟ ਦਿਨ ਫਾਰਮ ਭਰੇ, ਅਨੇਕਾਂ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਤਿਊੜ ਦੇ ਵਿੱਚ ਲਾ ਲਓ, ਹਰੇਕ ਕਈ ਮੇਰੇ ਕੋਲ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਆ ਕੇ ਵੱਖ-ਵੱਖ ਤਰੀਕੇ ਦੇ ਆਪਣੇ ਦੁੱਖ ਲੈ ਕੇ ਰੋਂਦੀਆਂ ਰਹੀਆਂ ਕਿ ਸਾਡੇ ਜਿਹੜੇ ਸਮੱਸਿਆ ਦਾ ਹੱਲ ਕੀਤਾ ਜਾਵੇ, ਜਿਹਦੀ ਕਿ ਮੈਂ ਗੱਲ ਐਲਓਪੀ ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਵੀ ਕੀਤੀ। ਉਹਨਾਂ ਨੇ ਮੈਨੂੰ ਰਾਤ ਵੀ ਕਿਹਾ ਵੀ ਮੈਂ ਸਵੇਰੇ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਦਾ। ਉਹ ਤੋਂ ਪਹਿਲਾਂ ਵੀ ਇਲੈਕਸ਼ਨ ਕਮਿਸ਼ਨ ਨਾਲ ਗੱਲ ਹੋਈ, ਲੇਕਿਨ ਗੱਲ ਕਰਨ ਤੋਂ ਬਾਅਦ ਵੀ ਪੰਜਾਬ ਸਰਕਾਰ ਦੇ ਜਿਹੜੇ ਨਿਚਲੇ ਅਫਸਰ ਹੈ, ਚਾਹੇ ਉਹ ਸੈਕਟਰੀ ਹੋਵੇ, ਚਾਹੇ ਉਹ ਬੀਡੀਪੀਓ ਹੋਣ, ਚਾਹੇ ਉਹ ਹੋਰ ਉੱਚ ਉੱਚ ਅਧਿਕਾਰੀ ਹੋਣ, ਇਹਨਾਂ ਦੇ ਪਿੰਡੇ ਤੇ ਹੁਣ ਤੱਕ ਕੋਈ ਜੂੰ ਨਹੀਂ ਸਰਕੀ। ਤਮਾਮ ਲੋਕ ਬੜੇ ਪਰੇਸ਼ਾਨ ਹੈ ਔਰ ਅਸੀਂ ਕੱਲ੍ਹ ਜਾਵਾਂਗੇ ਮਾਜਰੀ ਦੁਆਰੇ, ਜਿਹੜੇ ਲੋਕਾਂ ਦੀਆਂ ਪਰੇਸ਼ਾਨੀਆਂ ਉਹਨਾਂ ਨੂੰ ਪੁੱਛੂਗੇ। ਜਿੱਥੇ ਤੱਕ ਸਾਨੂੰ ਜਾਣਾ ਪਿਆ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜਾਂਗੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਇਹ ਇੱਕ ਰਾਈਟ ਹੈ ਕਿ ਸਰਪੰਚੀ ਤੇ ਪੰਚੀ ਲੜਨੀ, ਪਾਰਟੀ ਇੱਕ ਅਲੱਗ ਚੀਜ਼ ਆ ਗਈ ਉਹ ਤੋਂ ਬਾਅਦ, ਲੇਕਿਨ ਇਹ ਸੰਵਿਧਾਨਕ ਤੌਰ ਤੇ ਸਾਨੂੰ ਇਹਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇਹ ਸਾਡੀ ਵਿਧਾਇਕ ਬੀਬੀ ਅਨਮੋਲ ਗਗਨ ਮਾਨ ਨੂੰ ਵੀ ਚਾਹੀਦਾ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਪੈਂਤੀ ਹਜ਼ਾਰ ਵੋਟਾਂ ਤੇ ਜਿਤਾਇਆ ਸੀਗਾ ਔਰ ਛਿਆਲੀ ਸੌ ਵੋਟਾਂ ਤੇ ਹਰਾਇਆ, ਆਉਣ ਵਾਲੇ ਸਮੇਂ 'ਚ ਟੋਟਲ ਤੁਹਾਨੂੰ ਛਿਆਲੀ ਸੌ ਨਾ ਰਹਿ ਜਾਣ। ਤੁਸੀਂ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਾਓ, ਲੋਕਾਂ ਦਾ ਕੰਮ ਕਰੋ, ਲੋਕਾਂ 'ਚ ਅੱਛਾਈ ਅੱਛੇ ਬਣ ਕੇ ਦੇਖੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੋਕ ਯਾਦ ਕਰਨ।
ਕਿ ਮੈਡਮ ਅਨਮੋਲ ਗਗਨ ਮਾਨ ਨੇ ਸਾਡੇ ਹਲਕੇ ਲਈ ਬਹੁਤ ਵੱਡੇ ਔਰ ਵਧੀਆ ਕੰਮ ਕੀਤੇ। ਸੋ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਨ ਨਾਲ ਆਪਾਂ ਕਦੇ ਵੀ ਕਾਮਯਾਬ ਨਹੀਂ ਹੁੰਦੇ।
ਇੱਕ ਐਨਓਸੀ ਲੈ ਕੇ ਨੂੰ ਬਹੁਤ ਲੋਕਾਂ ਨੇ ਇਤਰਾਜ਼ ਜਤਾਇਆ ਕਿ ਐਨਓਸੀ ਮੰਗੀ ਜਾ ਰਹੀ ਹੈ, ਫਾਈਲਾਂ ਬਹੁਤ ਲੇਟ ਉਹਨਾਂ ਦੀਆਂ ਜਮ੍ਹਾਂ ਕੀਤੀਆਂ ਗਈਆਂ ਨੇ। ਕਿਵੇਂ ਦੇਖਦੇ ਹੋ ਕਿ ਤੁਹਾਡੀ ਵੀ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਕਦੇ ਐਨਓਸੀ ਨੂੰ ਲੈ ਕੇ ਇਸ ਤਰੀਕੇ ਦਾ ਰੌਲਾ ਪਿਆ ਜਿਹੜੀਆਂ ਉਮੀਦਵਾਰ ਪੰਚਾਇਤ ਦੇ ਵਿੱਚ ਸਰਪੰਚ ਪੰਚ ਬਣਾਏ ਗਏ?
ਗੱਲ ਇਸ ਤਰ੍ਹਾਂ ਹੈ, ਜਿਹੜੀ ਸਰਕਾਰ ਹੈ, ਸਰਕਾਰ ਚਲਾਉਣ ਦਾ ਹੀ ਤਰੀਕਾ ਨਹੀਂ ਹੈਗਾ ਇਹਨਾਂ ਲੋਕਾਂ ਨੂੰ, ਕਿਉਂਕਿ ਐਨਓਸੀ ਨੂੰ ਲੈ ਕੇ, ਚੁੱਲ੍ਹਾ ਟੈਕਸ ਨੂੰ ਲੈ ਕੇ ਹੁਣ ਤੱਕ ਜਿਹੜੀ ਐਨੀ ਅੱਜ ਤੱਕ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਇਲਾਕਿਆਂ ਦੇ ਵਿੱਚ ਕੋਈ ਮਾਹੌਲ ਨਹੀਂ ਇਸ ਤਰ੍ਹਾਂ ਦਾ ਬਣਿਆ ਜਿਸ ਤਰ੍ਹਾਂ ਦਾ ਇਹਨਾਂ ਨੇ ਮਾਹੌਲ ਪੈਦਾ ਕਰਤਿਆ, ਔਰ ਲੋਕ ਬੜੇ ਪਰੇਸ਼ਾਨ ਰਹੇ। ਔਰ ਖਾਸ ਤੌਰ ਤੇ ਜਿਨ੍ਹਾਂ ਨੇ ਪਹਿਲੀ ਵਾਰ ਇਲੈਕਸ਼ਨ ਲੜਨਾ ਹੈ, ਉਹਨਾਂ ਦੀ ਐਨਓਸੀ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਜਾਣ ਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ ਔਰ ਆਪਣੇ ਕੈਂਡੀਡੇਟ ਜਿਹੜੇ ਹੈਗੇ ਆ, ਆਪੋ ਬਣਾਏ ਕੈਂਡੀਡੇਟ, ਜਿਨ੍ਹਾਂ ਨੂੰ ਆਪ ਦੀ ਥਾਪੜਾ ਦੇ ਕੇ ਵੀ ਤੁਸੀਂ ਸਾਡੇ ਆਪ ਦੇ ਕੈਂਡੀਡੇਟ ਆ, ਉਹਨਾਂ ਦੀਆਂ ਐਨਓਸੀਆਂ ਦੀ ਵੀ ਲੋੜ ਨਹੀਂ ਪਈ, ਉਹਨਾਂ ਦੇ ਕਾਗਜ਼ ਭਰਵਾ ਕੇ ਉਹ ਉਦੋਂ ਦੇ ਕੰਪੇਨਿੰਗ ਕਰ ਰਹੇ। ਸਾਡੀਆਂ ਪੰਚਾਇਤਾਂ ਜਿਹੜੀਆਂ ਕਾਂਗਰਸੀ ਪੱਖੀ ਲੋਕ ਹੈ, ਉਹ ਬੜੇ ਪਰੇਸ਼ਾਨ ਹੋ ਰਹੇ ਹੈ। ਤੁਸੀਂ ਹਰੇਕ ਹਲਕੇ ਦੇ ਵਿੱਚ, ਖਾਸ ਤੌਰ ਤੇ ਸਾਡੇ ਹਲਕੇ ਦੇ ਵਿੱਚ ਮਾਜਰੀ, ਕੁਰਾਲੀ, ਜਿੱਥੇ ਵੀ ਕਾਗਜ਼ ਭਰੇ, ਖਰੜ ਜਾ ਕੇ ਤੁਸੀਂ ਦੇਖਦੇ ਤਰਾਹੀ ਤਰਾਹੀ ਹੋਈ ਪਈ।
ਚਾਵਲਾ ਜੀ, ਗ- ਇਹਦੇ ਪਿੱਛੇ ਕਾਰਨ ਕੀ ਹੈ? ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕੀ ਉਹਨਾਂ ਦੀ ਤਿਆਰੀ ਨਹੀਂ ਸੀ ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਕਿ ਸਾਡੇ ਪੰਚ ਸਰਪੰਚ ਜਿੱਤ ਸਕਣਗੇ ਪਿੰਡਾਂ ਦੇ ਵਿੱਚ?
ਦੇਖੋ, ਜੇ ਆਮ ਆਦਮੀ ਨੂੰ ਵਿਸ਼ਵਾਸ ਹੁੰਦਾ ਤਾਂ ਇੱਕ ਸਾਲ ਇਲੈਕਸ਼ਨ ਜਿਹੜੇ ਲੇਟ ਹੋਏ ਆ, ਇਹ ਬਿਲਕੁਲ ਨਾ ਹੁੰਦੇ। ਆਮ ਆਦਮੀ ਨੂੰ ਆਪਣੇ ਆਪ ਪਰ ਵਿਸ਼ਵਾਸ ਨਹੀਂ ਸੀਗਾ। ਆਮ ਆਦਮੀ ਨੇ ਕੋਈ ਵਿਕਾਸ ਨਹੀਂ ਕੀਤਾ, ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ। ਜੋ ਵਾਅਦੇ ਕੀਤੇ ਸੀਗੇ ਹੈਲਥ ਨੂੰ ਲੈ ਕੇ ਜਾਂ ਕਿਸੇ ਹੋਰ ਤਰੀਕੇ ਦੇ, ਮਹਿਲਾਵਾਂ ਨੂੰ, ਸਾਡੀ ਭੈਣਾਂ ਨੂੰ ਹਜ਼ਾਰ ਰੁਪਏ ਭੱਤਾ ਦੇਣ ਦੀ ਗੱਲ ਕੀਤੀ, ਕੋਈ ਵੀ ਵਾਅਦਾ ਤੇ ਇਹ ਖਰੇ ਨਹੀਂ ਉਤਰੇ। ਇਸ ਲਈ ਇਹਨਾਂ ਨੂੰ ਡਰ ਲੱਗਦਾ ਸੀਗਾ ਕਿ ਅਸੀਂ
ਪਰ ਉਹ ਤਾਂ ਦੋਸ਼ ਲਗਾ ਰਹੇ ਹੈ ਕਿ ਸਾਡੇ ਵਰਕਰ ਸ਼ਾਂਤਮਈ ਹੈ, ਕ- ਅਕਾਲੀ ਤੇ ਕਾਂਗਰਸੀ ਪੁਰਾਣੀਆਂ ਆਪਣੀਆਂ ਆਦਤਾਂ ਤੇ ਚੱਲਦੇ ਹੋਏ ਉਹ ਮਾਹੌਲ ਖਰਾਬ ਕਰ ਰਹੇ ਨੇ ਆ ਕੇ।
ਦੇਖੋ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਸਾਡੇ ਹਲਕੇ ਦੇ ਵਿੱਚ ਹਾਲੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਲੜਾਈ ਝਗੜਾ ਨਹੀਂ ਹੋਇਆ, ਸਿਵਾਏ ਧੱਕੇਸ਼ਾਹੀ ਤੇ। ਪ੍ਰਸ਼ਾਸਨਿਕ ਪ੍ਰਸ਼ਾਸਨ ਦੇ ਅਧਿਕਾਰੀ ਜਿਹੜਾ ਧੱਕਾ ਕਰ ਰਹੇ ਹੈ, ਉਹ ਧੱਕਾ ਸਾਡੇ ਲੋਕਾਂ ਨਾਲ ਕੀਤਾ ਜਾ ਰਿਹਾ, ਨਾ ਕਿ ਸਾਡੇ ਲੋਕਾਂ ਨੇ ਕਿਸੇ ਨੇ ਵੀ ਹੁਣ ਤੱਕ ਕਿਸੇ ਨਾਲ ਹੱਥੋਂ ਪਾਈ ਕੀਤੀ ਹੈ। ਇਸ ਤਰ੍ਹਾਂ ਦੀ ਨੌਬਤ ਸਾਡੇ ਹਲਕੇ 'ਚ ਨਹੀਂ ਪਹੁੰਚੀ। ਇਸ ਲਈ ਕੋਈ ਵੀ ਗੁੰਡਾਗਰਦੀ ਕਿਸੇ ਨੇ ਨਹੀਂ ਕੀਤੀ, ਨਾ ਹੀ ਕਿਸੇ ਨੇ ਕਰਵਾਈ ਹੈ। ਪਰ ਜਿਹੜਾ ਸਰਕਾਰ ਧੱਕਾ ਲੋਕਾਂ ਨਾਲ ਕਰਵਾ ਰਹੀ ਹੈ, ਸਰਕਾਰ ਲੋਕਾਂ ਨੂੰ ਟੈਕਸ ਦੇ ਪ੍ਰਤੀ, ਚੁੱਲ੍ਹਾ ਟੈਕਸ ਦੇ ਪ੍ਰਤੀ, ਹੋਰ ਚੀਜ਼ਾਂ ਦੀ ਕਲੀਅਰੈਂਸ ਦੇ ਪ੍ਰਤੀ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਲੋਕ ਉੱਥੇ ਤਰਾਹੀ ਤਰਾਹੀ ਕਰ ਰਹੇ ਹੈ, ਇਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ। ਇਹ ਸਰਕਾਰ ਲੋਕਾਂ ਦਾ ਇਨਸਾਫ ਕਰੇ।
ਕਿੰਨੇ ਕੁ ਪਿੰਡਾਂ ਦੇ ਜਿਹੜੇ ਸਰਪੰਚ ਚੋਣ ਲੜਨਾ ਚਾਹੁੰਦੇ ਨੇ, ਉਹਨਾਂ ਦਾ ਤੁਹਾਨੂੰ ਫੋਨ ਆਇਆ ਕਿ ਸਾਡੇ ਦੇ ਨਾਲ ਧੱਕਾ ਹੋ ਰਿਹਾ, ਵੀ ਸਾਡੀ ਮਦਦ ਕੀਤੀ ਜਾਵੇ? ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਨੂੰ ਕੋਈ ਧਰਨਾ ਵੀ ਲੱਗ ਸਕਦਾ?
ਦਸ ਤੋਂ ਪੰਦਰਾਂ ਪਿੰਡਾਂ ਦੇ ਸਰਪੰਚ ਤੇ ਪੰਚਾਇਤਾਂ ਮੇਰੇ ਕੋਲ ਹੁਣ ਤੱਕ ਆ ਚੁੱਕੀਆਂ, ਜਿਨ੍ਹਾਂ ਨੇ ਇਹ ਕਿਹਾ ਵੀ ਸਾਡੇ ਨਾਲ ਬਿਲਕੁਲ ਧੱਕਾ ਹੋ ਰਿਹਾ, ਤੁਸੀਂ ਸਾਡੇ ਨਾਲ ਜਾ ਕੇ ਧਰਨਾ ਲਾਓ। ਮੈਂ ਉਹਨਾਂ ਨੂੰ ਕੱਲ੍ਹ ਵੀ ਕਿਹਾ ਵੀ ਇਸ ਤਰ੍ਹਾਂ ਦਾ ਕੋਈ ਵੀ ਆਪਾਂ ਨੇ ਮਾਹੌਲ ਪੈਦਾ ਨਹੀਂ ਕਰਨਾ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ। ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਖਾਸ ਤੌਰ ਤੇ ਵਿਧਾਇਕ ਅਨਮੋਲ ਗਗਨ ਮਾਨ ਜੀ ਨੂੰ, ਆਪਣੀ ਭੈਣ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਅੱਗੇ ਹੋ ਕੇ, ਤੁਸੀਂ ਇੱਥੋਂ ਦੀ ਨੁਮਾਇੰਦਗੀ ਕਰ ਰਹੇ ਹੋ, ਤੁਹਾਡੀ ਸਰਕਾਰ ਹੈ, ਤੁਸੀਂ ਅੱਗੇ ਹੋ ਕੇ ਇਹਨਾਂ ਲੋਕਾਂ ਦੀ ਸਮੱਸਿਆ ਦਾ ਹੱਲ ਕਰੋ, ਨਾ ਸਾਨੂੰ ਧਰਨਾ ਲਾਣਾ ਪਵੇ, ਨਾ ਲੋਕਾਂ ਦੇ ਨਾਲ ਰਲ ਕੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ ਪਵੇ ਜਿਹਦੇ 'ਚ ਤੁਸੀਂ ਇਲਜ਼ਾਮ ਲਾਓ ਕਿ ਇਹਨਾਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕੀਤਾ।
ਚਾਵਲਾ ਚਾਵਲਾ ਜੀ, ਬਿਨਾਂ ਚੋਣ ਨਿਸ਼ਾਨ ਤੋਂ ਇਸ ਵਾਰ ਸਰਪੰਚੀ ਚੋਣ ਹੋ ਰਹੀ ਹੈ, ਕਿ ਲੱਗਦਾ ਨਹੀਂ ਕਿ ਜਿਹੜੇ ਉਮੀਦਵਾਰ ਜਿੱਤਣਗੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ? ਕਿਉਂਕਿ ਆਮ ਆਦਮੀ ਪਾਰਟੀ ਦੇ ਅ, ਸਾਲ ਦੇ ਕਰੀਬ, ਸਵਾ ਸਾਲ ਦੇ ਕਰੀਬ ਹੋਰ ਸਮਾਂ ਬਚੇਗਾ ਤੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਵੀ ਇਸ ਦਾ ਨੁਕਸਾਨ ਝੱਲਣਾ ਪਵੇਗਾ।
ਦੇਖੋ, ਗੱਲ ਇਹ ਹੁੰਦੀ ਹੈ ਵੀ ਸਾਡਾ ਹਲਕਾ ਵਿਧਾਨ ਸਭਾ ਖਰੜ ਜਦੋਂ ਤੇ ਅਸੀਂ ਦੇਖਿਆ, ਅੱਜ ਤੱਕ ਕਾਂਗਰਸ ਪਾਰਟੀ ਦੇ ਪੱਖੀ ਰਿਹਾ ਔਰ ਜਿੰਨੀਆਂ ਵੀ ਪੰਚਾਇਤਾਂ, ਸਰਪੰਚ, ਪੰਚ, ਲੰਬੜਦਾਰ ਜੋ ਵੀ ਹੁਣ ਤੱਕ ਇੱਥੇ ਦੇ ਬਲਾਕ ਸੰਮਤੀ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੰਨੇ ਵੀ ਬਣੇ ਹੈ, ਉਹ ਸਾਰੇ ਕਾਂਗਰਸ ਪੱਖੀ ਬਣੇ ਹੈ। ਹੁਣ ਵੀ ਸਾਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪੱਖੀ ਪੰਚਾਇਤਾਂ ਬਣਨਗੀਆਂ ਔਰ ਕਾਂਗਰਸ ਦੇ ਲੋਕ ਬਣਨਗੇ। ਬਾਕੀ ਜਿਹੜੀ ਤੁਸੀਂ ਗੱਲ ਕਰੀ ਹੈ ਵੀ ਬਿਨਾਂ ਸਿੰਬਲ ਤੇ ਜਿਹੜੇ ਇਲੈਕਸ਼ਨ ਲੜਾਏ ਗਏ ਹੈ, ਬਿਨਾਂ ਸਿੰਬਲ ਤੋਂ ਇਲੈਕਸ਼ਨ ਸਰਕਾਰ ਨੇ ਲੜਾਏ ਆ, ਸਰਕਾਰ ਨੇ ਵਿਧਾਨ ਸਭਾ 'ਚ ਪਾਸ ਕੀਤਾ ਕਿ ਇਸ ਵਾਰੀ ਬਿਨਾਂ ਸਿੰਬਲ ਤੋਂ ਇਲੈਕਸ਼ਨ ਲੜਾਓ। ਸਾਡੇ ਆਪੋਜੀਸ਼ਨ ਦੇ ਲੋਕਾਂ ਨੂੰ, ਸਾਡੇ ਜਿੰਨੇ ਐਲਓਪੀ ਸੀਗੇ, ਸਾਡੇ ਪ੍ਰਧਾਨ ਪੀਸੀਸੀ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੁਹਾਡਾ ਰਾਂਝਾ ਰਾਜੀ ਹੁੰਦਾ ਉਸੇ ਤਰੀਕੇ ਨਾਲ ਕਰਾ ਲਓ। ਪਰ ਅੱਜ ਵੀ ਪੰਜਾਬ ਦੇ ਵਿੱਚ ਜਿੰਨੀਆਂ ਪੰਚਾਇਤਾਂ ਬਣਨੀਆਂ ਉਹ ਕਾਂਗਰਸ ਪੱਖੀ ਬਣਨੀਆਂ।
ਆਖਰੀ ਸਵਾਲ ਕਰ ਲਓ।
ਇਹ ਲਾਸਟ ਸਵਾਲ ਹੈ ਜੀ, ਇਸ ਵਾਰ ਬਹੁਤ ਪਿੰਡਾਂ ਦੇ ਵਿੱਚ ਸਹਿਮਤੀਆਂ ਹੋਈਆਂ ਨੇ, ਬਲਾਕ ਮਰਜ਼ੀ ਦੀ ਗੱਲ ਕਰੀਏ ਅਠਾਈ ਉਨੱਤੀ ਪਿੰਡਾਂ ਦੀ ਸਹਿਮਤੀ ਹੋਈ ਹੈ ਪੰਚਾਇਤਾਂ ਦੀ, ਪਰ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਪੰਜ ਪੰਜ ਲੱਖ ਰੁਪਈਆ ਜਿਹੜਾ ਹਰ ਪਿੰਡ ਦਿੱਤਾ ਜਾਵੇਗਾ, ਸਟੇਡੀਅਮ ਬਣਾ ਦਿੱਤਾ ਜਾਵੇਗਾ, ਗਰਾਊਂਡ ਬਣਾ ਕੇ ਦਿੱਤਾ ਜਾਵੇ, ਪਾਰਕ, ਕੋਈ ਹੋਰ ਵੀ ਜਿਹੜੀਆਂ ਚੀਜ਼ਾਂ ਦਿੱਤੀਆਂ ਨੇ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਪੰਚਾਇਤਾਂ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਸਰਕਾਰ ਦੇ ਪਾਏਗੀ, ਉਹਨਾਂ ਦਾ ਜਿਹੜਾ ਵਿਕਾਸ ਉੱਚ ਪੱਧਰ 'ਤੇ ਹੋਏਗਾ?
ਮੈਂ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਐਲਾਨ ਕਰਿਆ ਔਰ ਬੜੇ ਅੱਛੇ ਸੁਭਾਅ ਦੇ ਬੰਦੇ ਨੇ। ਉਹਨਾਂ ਨੇ ਆਪਣੇ ਪਿੰਡ ਜਾ ਕੇ ਵੀ ਇਹ ਐਲਾਨ ਕੀਤਾ ਵੀ ਮੈਂ ਪੰਜ ਲੱਖ ਰੁਪਈਆ ਹਰੇਕ ਪਿੰਡ ਨੂੰ ਐਲਾਨ ਕੀਤਾ ਜਿਹੜਾ ਸਰਬਸੰਮਤੀ ਨਾਲ ਬਣੂਗਾ ਸਰਪੰਚ। ਔਰ ਸਾਨੂੰ ਪੂਰਨ ਉਮੀਦ ਹੈ ਕਿ ਜੋ ਸਰਕਾਰ ਨੇ ਕਿਹਾ ਉਹ ਬਿਲਕੁਲ ਕਰੇਗੀ, ਪੰਜ ਲੱਖ ਰੁਪਇਆ ਹਰੇਕ ਪਿੰਡ ਨੂੰ ਦੇਵੇਗੀ। ਸੋ ਜਿੰਨੀਆਂ ਪੰਚਾਇਤਾਂ ਸਾਡੇ ਹਲਕੇ 'ਚ ਬਣੀਆਂ ਸਤਾਈ ਅਠਾਈ ਦੇ ਕਰੀਬ, ਇਹਦੇ ਵਿੱਚੋਂ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਗਰੰਟੀ ਨਾਲ ਕਹਿਣਾ ਵੀ ਵੀਹ ਤੋਂ ਬਾਈ ਜਿਹੜੀਆਂ ਸਰ ਪੰਚਾਇਤਾਂ ਬਣੀਆਂ ਉਹ ਕਾਂਗਰਸ ਦੀਆਂ ਬਣੀਆਂ। ਇਹ ਤੁਹਾਡੇ ਸਾਹਮਣੇ ਅਸੀਂ ਜਲਦ ਲਿਆਵਾਂਗੇ।
ਕੀ ਸਰਕਾਰ ਜਿਹੜੀ ਹੈ ਪੰਜ ਲੱਖ ਦਾ ਐਲਾਨ ਕੀਤਾ ਹੈ ਕਿ ਉਹ ਦੇ- ਮਿਲੇਗਾ, ਲੱਗਦਾ ਤੁਹਾਨੂੰ ਜੀ?
ਬਿਲਕੁਲ ਮਿਲੂਗਾ ਔਰ ਉਹਨਾਂ ਨੂੰ ਦੇਣਾ ਪਊਗਾ। ਲੋਕਾਂ ਨਾਲ ਐਡਾ ਬੜਾ ਵਿਸ਼ਵਾਸਘਾਤ ਨਹੀਂ ਕੀਤਾ ਜਾਊਗਾ, ਨਾ ਉਹ ਕਰਨਗੇ। ਸੀਐਮ ਸਾਹਿਬ ਬੜੇ ਸਿਆਣੇ ਆ, ਉਹ ਆਪਣੀ ਇਸ ਗੱਲ ਤੇ ਬਿਲਕੁਲ ਮੈਨੂੰ ਉਮੀਦ ਆ ਵੀ ਖਰੇ ਉਤਰਨਗੇ।
ਠੀਕ ਹੈ, ਧੰਨਵਾਦ।
ਠੀਕ ਹੈ, ਧੰਨਵਾਦ।